ਪਹਿਲੀ ਵਾਰ ਛੋਟੇ ਸਿੱਧੂ ਮੂਸੇਵਾਲੇ ਦੀ ਫੋਟੋ ਵਾਇਰਲ ਹੋਈ ਹੈ। ਪਹਿਲੀ ਤਸਵੀਰ ਵੇਖ ਰਹੇ ਹੋ, ਆਪਣੀ ਮਾਂ ਦੀ ਗੋਦੀ ਦੇ ਵਿੱਚ ਬੈਠਾ ਹੈ ਤੇ ਵੀਡੀਓ ਵੇਖ ਰਹੇ ਹੋ ਕਿ ਸਿੱਧੂ ਮੂਸੇਵਾਲੇ ਦੀ ਮਾਤਾ ਚਰਨ ਕੌਰ ਆਪਣੇ ਛੋਟੇ ਸ਼ੁਭਦੀਪ ਨੂੰ ਲਾਡ ਲੜਾ ਰਹੀ ਹੈ ਤੇ ਸਿੱਧੂ ਦੇ ਪਿਤਾ ਵੀ ਉਸ ਨੂੰ ਹਸਾਉਣ ਦੀ ਕੋਸ਼ਿਸ਼ ਕਰ ਰਹੇ ਹੈ। ਦੇਖੋ ਕਿਵੇਂ ਉੱਠਦਾ ਹੈ। ਪਹਿਲੀ ਵਾਰ ਵੀਡੀਓ ਵਾਇਰਲ ਹੋਈ ਹੈ ਸਿੱਧੂ ਮੂਸੇਵਾਲੇ ਦੇ ਭਰਾ ਛੋਟੇ ਸ਼ੁਭ ਦੀ। ਪਹਿਲੀ ਤੁਸੀਂ ਤਸਵੀਰ ਵੇਖ ਰਹੇ ਹੋ। ਵੱਖ-ਵੱਖ ਸੋਸ਼ਲ ਸਾਈਟਾਂ ਤੇ ਪਹਿਲਾਂ ਤੁਸੀਂ ਵੱਖੋ ਵੱਖਰੀਆਂ ਤਸਵੀਰਾਂ ਦੇਖਦੇ ਸੀ, ਪਰੰਤੂ ਇਹ ਤਸਵੀਰ ਅਸਲੀ ਹੈ ਤੇ ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਸਿੱਧੂ ਦੇ ਮਾਤਾ-ਪਿਤਾ ਲਾਡ ਲਡਾਉਂਦੇ ਨਜ਼ਰ ਆ ਰਹੇ ਹੈ ਅਤੇ ਛੋਟੇ ਸਿੱਧੂ ਨੂੰ ਉਠਾਉਣ ਦੀ ਕੋਸ਼ਿਸ਼ ਕਰ ਰਹੇ ਹੈ ਤੇ ਛੋਟਾ ਸਿੱਧੂ ਵੀ ਕਾਲੇ ਪਟਕਾ ਬੰਨਿਆ ਹੋਇਆ ਹੈ ਤੇ ਕਾਲੀ ਟੀ-ਸ਼ਰਟ ਪਾਈ ਹੋਈ ਹੈ। ਕਿਸ ਤਰ੍ਹਾਂ ਦਾ ਸੁੰਦਰ ਦਿਖਦਾ ਹੈ, ਇਹ ਤੁਸੀਂ ਭਲੀ ਭਾਂਤੀ ਤਸਵੀਰ ਦੇ ਵਿੱਚ ਵੇਖ ਸਕਦੇ ਹੋ ਕਿ ਸਿੱਧੂ ਵਾਂਗੂ ਛੋਟੇ ਹੁੰਦਿਆਂ ਹੀ ਛੋਟਾ ਸ਼ੁਭ ਵੀ ਪੂਰੀ ਤਰ੍ਹਾਂ ਸਮਾਰਟ ਅਤੇ ਐਕਟਿਵ ਨਜ਼ਰ ਆ ਰਿਹਾ ਹੈ। ਮਾਤਾ ਚਰਨ ਕੌਰ ਕਾਫੀ ਖੁਸ਼ ਨਜ਼ਰ ਆ ਰਹੀ ਹੈ ਛੋਟੇ ਸ਼ੁਭ ਨੂੰ ਵੇਖ ਕੇ।